ਮੈਨੂੰ 15 ਦਿਨ ਹੋਏ ਸੀ, 16 ਦਿਨ ਨਸ਼ਾ ਛੱਡੇ ਨੂੰ। ਮੈਂ ਬਾਹਰ ਗਿਆ, ਸਕੂਟਰ ਉੱਥੇ ਸਬਜ਼ੀ ਵਾਲੇ ਕੋਲ ਭੁੱਲਿਆ, ਘਰ ਗਿਆ ਤੇ ਅੱਖਾਂ ਲਾਲ ਸੀ ਮੇਰੀਆਂ, ਜਦ ਕਿ ਮੈਂ ਨਸ਼ਾ ਨਹੀਂ ਸੀ ਕਰਿਆ, ਮਿੱਟੀ ਪਈ ਹੋਈ ਸੀ।
ਠੀਕ ਹੈ।
ਇਹਨਾਂ ਨੇ ਘਰੋਂ ਅਮਰਤ ਨੇ ਵੀ ਕੱਪੜੇ ਚੱਕ ਲਏ ਵੀ ਤੂੰ ਤਾਂ ਅਜੇ ਵੀ ਨਹੀਂ ਸੁਧਰਿਆ, ਸਕੂਟਰ ਭੁੱਲ ਆਇਆ ਤੂੰ ਸਬਜ਼ੀ ਵਾਲੀ ਦੁਕਾਨ ਤੇ। ਮੈਂ ਖਿਆਲਾਂ 'ਚ ਖੋਣੇ ਵਾਲਾ ਬੰਦਾ, ਪਤਾ ਨਹੀਂ ਕੀ ਸੋਚਦਾ ਸੋਚਦਾ ਉੱਥੇ ਭੁੱਲ ਆਇਆ, ਹਨਾ। ਇਹ ਬੀਬੀ ਨੇ ਵੀ, ਬੀਬੀ ਕਹਿੰਦੀ ਫਿਰ ਜੇ ਇਹ ਚੱਲੇ ਨੇ ਤਾਂ ਮੈਂ ਵੀ ਚੱਲੀ, ਮੈਂ ਤੇਰੇ ਕੋਲ ਕੀ ਕਰਨਾ, ਵੀ ਹੁਣ ਤਾਂ ਤੈਨੂੰ ਆਖਰੀ ਮੌਕਾ ਦਿੱਤਾ ਸੀ, ਹਨਾ। ਹੁਣ ਉਸ ਦਿਨ ਮੰਨ ਲਓ ਕੋਈ ਵੀ ਬੰਦਾ ਜਿਹਨੇ ਨਸ਼ਾ ਛੱਡਿਆ ਹੋਇਆ, ਉਹ ਦੁਬਾਰਾ ਫਿਰ ਕਰੂਗਾ। ਉਹ ਕਹੂਗਾ ਸਾਲਾ ਜਦ ਮੈਂ ਛੱਡਤਾ ਮੈਂ ਤਾਂ ਕਰਿਆ ਨਹੀਂ। ਉਹ ਖਿਜੂਗਾ, ਇਰੀਟੇਟ ਹੋਊਗਾ, ਉਹ ਫਿਰ ਪੰਗਾ ਲਊਗਾ।
ਹੂੰ।
ਮੈਂ ਵੀ ਇਰੀਟੇਟ ਹੋ ਗਿਆ ਬਹੁਤ। ਪਰ ਉਸੇ ਦਿਨ ਸਾਡੀ ਉਹ ਮੀਟਿੰਗ ਸੀ ਜਿੱਥੇ ਅਸੀਂ ਮਿਲਣਾ ਸੀ, ਮੈਂ ਉੱਥੇ ਗੱਲ ਸ਼ੇਅਰ ਕੀਤੀ। ਉੱਥੇ ਇੱਕ ਬੰਦਾ ਫਿਰ ਮੈਨੂੰ ਕਹਿੰਦਾ ਚੰਗਾ ਦੱਸ ਕਿੰਨੇ ਸਾਲ ਹੋ ਗਏ ਤੈਨੂੰ ਨਸ਼ਾ ਕਰਦੇ ਨੂੰ, ਕਿੰਨੇ ਸਾਲ ਨਸ਼ਾ ਕਰਿਆ? ਮੈਂ ਕਿਹਾ ਵੀ 16-17 ਸਾਲ ਕਰਿਆ। ਕਹਿੰਦਾ ਛੱਡਿਆ ਨੂੰ? ਮੈਂ ਕਿਹਾ 15-16 ਦਿਨ ਹੋ ਗਏ ਹੋਣਗੇ। ਕਹਿੰਦਾ ਫਿਰ ਕੀ ਕਹਿੰਦਾ ਹੁੰਦਾ ਸੀ ਜਦ ਨਸ਼ਾ ਛੱਡਦਾ ਹੁੰਦਾ ਸੀ? ਕਿਉਂਕਿ ਉਹ ਬੰਦਾ ਸਾਡੇ ਵਰਗੇ ਹੀ ਸੀ, ਇਸੇ ਤਜਰਬੇ ਚੋਂ ਸੀ, ਹਨਾ।
ਹਾਂਜੀ।
ਉਹਨੂੰ 4-5 ਸਾਲ ਹੋ ਗਏ ਸੀ ਠੀਕ ਹੋਏ ਨੂੰ। ਮੈਂ ਕਿਹਾ ਵੀ ਜਦੋਂ ਬਾਥਰੂਮ ਚੋਂ ਨਿਕਲਦਾ ਸੀ ਇੰਜੈਕਸ਼ਨ ਵਗੈਰਾ ਲਗਾ ਕੇ, ਵੀ ਫਿਰ ਕਹਿੰਦਾ ਹੁੰਦਾ ਸੀ ਵੀ ਅੱਖਾਂ 'ਚ ਸਾਬਣ ਪੈ ਗਿਆ, ਜਦੋਂ ਬਾਹਰੋਂ ਹੱਥ ਸੁੱਜੇ ਹੁੰਦੇ ਸੀ। ਫਿਰ ਕਹਿੰਦਾ ਅੱਜ ਕੀ ਕਿਹਾ? ਮੈਂ ਕਿਹਾ ਅੱਜ ਵੀ ਕਿਹਾ ਵੀ ਮਿੱਟੀ ਪੈ ਗਈ। ਮੈਂ ਕਿਹਾ ਅੱਜ ਤਾਂ ਸੱਚੀ ਮਿੱਟੀ ਪਈ ਆ। ਕਹਿੰਦਾ ਫਿਰ 16 ਸਾਲ ਜਿਹੜੀ ਝੂਠ ਦੀ ਮਿੱਟੀ ਪਾਈ ਸੀ ਉਹ ਹੁਣ 16 ਦਿਨਾਂ 'ਚ ਨਹੀਂ ਮਿਟ ਸਕਦੀ। ਇਸ ਲਈ ਇਹ ਉਹਨਾਂ ਦਾ ਕਸੂਰ ਨਹੀਂ, ਉਹਨਾਂ ਨੂੰ ਗਾਲਾਂ ਨਾ ਕੱਢ, ਇਹ ਤੇਰੀਆਂ, ਤੂੰ ਇਹ ਸਥਿਤੀਆਂ ਬਣਾਈਆਂ ਨੇ ਪਰਿਸਥਿਤੀਆਂ, ਤੇਰਾ ਕਸੂਰ।